Ankhila ਸਾਹਿਬ ਦਾ ਇੱਕ ਬੇਟੇ ਦੀ ਡੈਥ ਹੋ ਗਈ ਸੀ ਨਾ, ਤੁਸੀਂ ਉਹਦੀ ਫੋਟੋ ਵੀ ਬਣਾਈ ਹੋਈ ਹੈ, ਮੈਂ ਦਿਖਾ ਦਿਖਾਓ ਮਾੜਾ ਜਿਹਾ।
ਹਾਂਜੀ। ਹਾਂਜੀ। ਵੱਡਾ ਭਾਈ ਹੋਣਾ ਚਾਹੀਦਾ ਸੀ, ਭਰਾ ਨਾ ਕਿਸੇ ਦਾ ਜਾਵੇ। ਬਾਕੀ ਰਿਸ਼ਤੇ ਤਾਂ ਸਾਰੇ ਪਿਆਰੇ ਹੀ ਹੁੰਦੇ ਨੇ, ਪਰ ਇੱਕ ਵੱਡੇ ਭਰਾ ਦਾ ਰਿਸ਼ਤਾ ਕੁਝ ਵੱਖਰਾ ਹੀ ਹੁੰਦਾ।
Ankhila ਸਾਹਿਬ ਦਾ ਇੱਕ ਬੇਟੇ ਦੀ ਡੈਥ ਹੋ ਗਈ ਸੀ ਨਾ, ਤੁਸੀਂ ਉਹਦੀ ਫੋਟੋ ਵੀ ਬਣਾਈ ਹੋਈ ਹੈ, ਮੈਂ ਦਿਖਾ ਦਿਖਾਓ ਮਾੜਾ ਜਿਹਾ ਇੱਥੇ।
ਹਾਂਜੀ। ਹਾਂਜੀ।
ਦੇਖੋ ਤੁਸੀਂ ਹਨਾ, ਮਤਲਬ ਇਹ ਪਿਆਰ ਦੀ ਗੱਲ ਆ ਤੇ ਵੱਡਾ ਬਾਈ।
ਹੂੰ, ਵੱਡਾ ਬਾਈ।
ਅੱਛਾ, ਇਹ ਇਹ ਉਹਨਾਂ ਦੇ ਬਚਪਨ ਦੀ ਫੋਟੋ ਆ?
ਹਾਂ, ਇਹ ਬਚਪਨ ਦੀ ਫੋਟੋ, ਮੈਂ ਉਦੋਂ ਬਹੁਤ ਛੋਟਾ ਹੁੰਦਾ ਸੀ ਜਦੋਂ ਡੈਥ ਹੋ ਗਈ ਸੀ ਵੀਰੇ ਦੀ। ਮੈਂ ਤਾਂ ਦੇਖਿਆ ਵੀ ਨਹੀਂ।
ਅੱਛਾ, ਉਹ ਉਹ ਵੱਡਾ ਸੀ ਤੁਹਾਡੇ ਤੋਂ?
ਹਾਂਜੀ, ਉਹ ਵੱਡੇ ਸੀਗੇ, ਮੈਂ ਤਾਂ ਦੇਖਿਆ ਵੀ ਨਹੀਂ ਵੀਰੇ ਨੂੰ।
ਅੱਛਾ, ਤੁਸੀਂ ਉਦੋਂ ਤੁਹਾਡੀ ਏਜ ਕਿੰਨੀ ਸੀ ਜਦੋਂ ਡੈਥ ਹੁੰਦੀ ਆ?
ਮੈਂ ਸਾਲ ਤੋਂ ਛੋਟਾ ਸੀ।
ਸਾਲ ਤੋਂ ਛੋਟੇ ਸੀ।
ਹਾਂਜੀ।
ਉਹ ਕਿੰਨੇ ਸਾਲ ਦੇ ਸੀ?
ਉਹ ਤਿੰਨ ਸਾਲ ਦੇ ਸੀਗੇ।
ਤਿੰਨ ਸਾਲ ਦੇ ਸੀਗੇ।
ਹਾਂਜੀ।
ਤੇ ਸਿਸਟਰ ਤੁਹਾਡੇ ਦੋਵਾਂ ਤੋਂ ਛੋਟੇ ਨੇ?
ਨਹੀਂ, ਸਿਸਟਰ ਸਾਡੇ ਦੋਨਾਂ ਤੋਂ ਵੱਡੇ ਨੇ।
ਅੱਛਾ, ਉਹ ਦੋਨਾਂ ਤੋਂ ਵੱਡੇ ਨੇ।
ਹਾਂਜੀ।
ਤਾਂ ਫਿਰ ਉਹ ਉਹ ਦੌਰ ਦੀ ਗੱਲ ਮਾਤਾ ਕਿਵੇਂ ਦੱਸਦੇ ਹੁੰਦੇ ਆ, ਮਤਲਬ ਕਿਉਂਕਿ ਤੁਸੀਂ ਜੇ ਅੱਜ ਫੋਟੋ ਬਣਾਈ ਆ ਤਾਂ ਕਿਉਂਕਿ ਤੁਹਾਡੇ ਤੇ ਤਾਂ ਦੱਸੀਆਂ ਗੱਲਾਂ ਦਾ ਹੀ ਅਸਰ ਹੋਣਾ, ਤਾਂ ਫਿਰ ਕੀ ਅਸਰ ਹੋਇਆ ਕਿ ਯਾਰ ਜੇ ਅੱਜ ਉਹ ਵੀ ਹੁੰਦਾ ਤਾਂ, ਕਿਉਂਕਿ ਕਹਿੰਦੇ ਨਹੀਂ ਹੁੰਦੇ ਵੀ ਕੱਲੀ ਹੋਵੇ ਨਾ ਬਣਾਂ ਦੇ ਵਿੱਚ ਲੱਕੜੀ, ਤੇ ਉਹ ਕਹਿੰਦੇ ਵੀ ਕੱਲਾ ਤਾਂ ਫਿਰ ਕੱਲਾ ਹੀ ਹੁੰਦਾ, ਵੀ ਅੱਜ ਫੀਲ ਕਰਦੇ ਹੋ ਵੀ ਜੇ ਵੱਡਾ ਭਰਾ ਨਾਲ ਹੁੰਦਾ?
ਹਾਂਜੀ। ਹੂੰ। ਹਾਂਜੀ। ਹਾਂਜੀ, ਕਰਦੇ ਹਾਂ ਫਿਰ ਵੀ ਵੱਡਾ ਭਾਈ ਹੋਣਾ ਚਾਹੀਦਾ ਸੀ, ਭਰਾ ਨਾ ਕਿਸੇ ਦਾ ਜਾਵੇ।
ਹੂੰ
ਬਾਕੀ ਰਿਸ਼ਤੇ ਤਾਂ ਸਾਰੇ ਪਿਆਰੇ ਹੀ ਹੁੰਦੇ ਨੇ, ਪਰ ਇੱਕ ਵੱਡੇ ਭਰਾ ਦਾ ਰਿਸ਼ਤਾ ਕੁਝ ਵੱਖਰਾ ਹੀ ਹੁੰਦਾ।
ਹੂੰ
ਵੀ ਹਰੇਕ ਥਾਂ 'ਤੇ ਜੇ ਕਿਸੇ ਵੀ ਚੀਜ਼ ਦੀ ਪ੍ਰੋਬਲਮ ਆਉਣੀ, ਥਾਪੜਾ ਦੇਣਾ ਵੀ ਚੱਲ ਬਈ ਕੋਈ ਚੱਕਰ ਨਹੀਂ, ਚੱਕ ਦਾਂਗੇ, ਇਹ ਹੋ ਜਾਊਗਾ।
ਹੂੰ
ਇੱਕ ਹੁੰਦਾ। ਬਾਕੀ ਮੰਮਾ ਨਾਲ ਜ਼ਿਆਦਾ ਯਾਦ ਕਰਨ ਨਹੀਂ ਦਿੰਦੇ।
ਅੱਛਾ।
ਹਾਂ, ਕਿਉਂ ਫਿਰ ਜ਼ਿਆਦਾ ਮੂਡ ਖਰਾਬ ਹੋ ਜਾਂਦਾ ਉਹਨਾਂ ਦਾ।
ਨਹੀਂ, ਪਰ ਇਹ ਤਾਂ ਤੁਹਾਨੂੰ ਯਾਦ ਕਰਾਉਂਦਾ ਹੋਣਾ ਜਿਹੜਾ ਫੋਟੋ ਬਣੀ ਹੈ, ਇਹ ਤਾਂ ਚੌਵੀ ਘੰਟੇ ਯਾਦ ਕਰਾਉਂਦਾ।
ਹਾਂਜੀ। ਹਾਂਜੀ, ਉਹ ਮੰਮਾ ਨੂੰ ਜਦੋਂ ਵੀ ਮਤਲਬ ਮੇਰੀ ਫੋਟੋ ਦੇਖਦੇ ਨੇ ਬਾਂਹ 'ਤੇ, ਉਹ ਉਹਨਾਂ ਨੇ ਬਾਂਹ ਫੜ ਕੇ ਮੱਥੇ ਨੂੰ ਲਾ ਲੈਣੀ।
ਹੂੰ ਅੱਛਾ।
ਹਾਂ, ਜੱਫੀ ਪਾ ਲੈਣੀ ਮੇਰੀ ਬਾਂਹ ਨੂੰ ਹੀ।
ਅੱਛਾ, ਇਹ ਇਹ ਫੋਟੋ ਜਦੋਂ ਮਤਲਬ ਟੈਟੂ ਬਣਾਇਆ ਉਦੋਂ ਦੱਸਿਆ ਸੀਗਾ ਵੀ ਮੈਂ ਮੰਮੀ ਅੱਜ ਟੈਟੂ ਬਣਾਉਣ ਚੱਲਿਆ ਜਾਂ?
ਹਾਂਜੀ, ਮੈਂ ਦੱਸਿਆ ਸੀ ਇਹਨਾਂ ਨੂੰ, ਮੇਰੇ ਵੈਸੇ ਹੀ ਦਿਮਾਗ 'ਚ ਆਇਆ ਵੀ ਮੈਂ ਟੈਟੂ ਬਣਵਾਉਣਾ।
ਹੂੰ
ਇਹ ਮੈਨੂੰ ਰੋਕਦੇ ਸੀ, ਕਹਿੰਦੇ ਵੀ ਨਹੀਂ ਬਣਵਾਉਣਾ।
ਠੀਕ ਹੈ।
ਮੈਂ ਕਿਹਾ ਵੀ ਨਹੀਂ ਪਲੀਜ਼, ਮੈਂ ਬਣਵਾਉਣਾ ਹੀ ਬਣਵਾਉਣਾ। ਫਿਰ ਕਹਿੰਦੇ ਚਲੋ ਬਣਵਾ ਲਓ। ਅਤੇ ਜਦੋਂ ਮੈਂ ਟੈਟੂ ਬਣਵਾਇਆ ਉਦੋਂ ਹੀ ਮੈਨੂੰ ਇਮੋਸ਼ਨਲ ਹੋ ਗਏ ਸੀਗੇ ਮੰਮਾ ਪਾਪਾ ਦੋਨੋਂ।
ਨਹੀਂ, ਪਰ ਪਰ ਬਾਈ ਇੱਕ ਨਾ, ਚਲੋ ਤੁਸੀਂ ਸਮਝਦਾਰ ਵੀ ਹੋ, ਇਸ ਗੱਲ ਆਪਾਂ ਕਰ ਸਕਦੇ ਹਾਂ ਵੀ ਅੱਜ ਕੱਲ੍ਹ ਤਾਂ ਲੋਕੀ ਆਪਦੇ ਜਿਉਂਦੇ ਭਰਾ ਤੋਂ ਅੱਡ ਹੋ ਜਾਂਦੇ ਆ, ਕਿਸੇ ਨਿੱਕੀ ਜਿਹੀ ਗੱਲ ਤੇ ਤਰੇੜ ਪਾ ਕੇ ਬਹਿ ਜਾਂਦੇ ਆ, ਬੁਲਾਉਂਦੇ ਨਹੀਂ, ਪਰ ਤੁਹਾਡਾ ਭਰਾ ਜਿਹੜਾ ਦੁਨੀਆ ਦੇ ਵਿੱਚ ਹੈ ਨਹੀਂ, ਉਹਨੂੰ ਤੁਸੀਂ ਇੰਨੀ ਮੁਹੱਬਤ ਕਰਨੀ, ਇਹ ਬਹੁਤ ਵੱਡੀ ਗੱਲ ਆ।
ਹਾਂਜੀ। ਹਾਂਜੀ। ਹਾਂਜੀ।
ਇਹ ਸਾਰਾ ਕੁਝ ਕਿਵੇਂ ਆਉਂਦਾ ਫਿਰ?
ਬਸ ਪਾਪਾ ਮੰਮਾ ਨੇ ਸਿਖਾਇਆ ਜੀ ਸਾਰਾ ਕੁਛ, ਵੀ ਆਪ ਤੋਂ ਵੱਡੇ ਦੀ ਤਾਂ ਰਿਸਪੈਕਟ ਕਰਨੀ ਕਰਨੀ ਹੈ, ਬਾਕੀ ਇਹ ਤਾਂ ਖੂਨ ਦਾ ਰਿਸ਼ਤਾ ਸੀ।
ਠੀਕ ਹੈ। ਹੂੰ
ਮੈਂ ਦੇਖਿਆ ਵੀ ਨਹੀਂ ਮੇਰੇ ਵੀਰੇ ਨੂੰ, ਮੈਂ ਨਹੀਂ ਦੇਖਿਆ, ਬਟ ਇੱਕ ਅੰਦਰੋਂ ਹੀ ਪਤਾ ਨਹੀਂ ਕੀ ਤਾਰ ਜੁੜੀ ਹੋਈ ਆ ਵੀ ਜਦੋਂ ਵੀ ਮੈਂ ਗੱਲ ਕਰਦਾ, ਮੈਂ ਗਾਣਿਆਂ 'ਚ ਵੀ ਹਰੇਕ ਗਾਣੇ 'ਚ ਜ਼ਿਕਰ ਹੋਊਗਾ ਬਾਈ ਦਾ।
ਹੂੰ ਅੱਛਾ। ਹਾਂ, ਠੀਕ ਹੈ।
ਮੇਰਾ ਨਾਮ ਭਾਵੇਂ ਦੀ ਨਾ ਆਵੇ ਗਾਣੇ ਦੇ ਵਿੱਚ, ਪਰ ਬਾਈ ਦਾ ਮੇਰੇ ਜਿੰਨੇ ਗਾਣੇ ਆਉਣਗੇ ਨਾਮ ਹੋਊਗਾ।
ਅੱਛਾ, ਤੁਹਾਡਾ ਪ੍ਰਣਾਮ ਆ ਨਾ?
ਮੇਰਾ ਨਾਮ ਸੱਚਾ ਅਸਲੀ ਨਾਮ ਮੇਰਾ ਪ੍ਰਨਾਮ ਆ।
ਅੱਛਾ, ਇਹ ਇਹ ਕਿਹਨੇ ਰੱਖਿਆ ਪ੍ਰਣਾਮ?
ਹਾਂਜੀ, ਘਰ ਦਾ ਨਾਮ ਮੇਰਾ ਪ੍ਰਨਾਮ ਘਰਦਿਆਂ ਨੇ ਰੱਖਿਆ। ਮੇਰਾ ਲੱਕੀ ਨਾਮ ਰੱਖਿਆ ਸੀਗਾ, ਉਹ ਰੱਖਿਆ ਸੀ ਡਾਕਟਰ ਨੇ, ਕਿਉਂ ਮੇਰੀ ਜਨਮ ਡੇਟ ਸੀਗੀ ਜਿਹੜੀ, ਉਹ ਦੇਖ ਕੇ ਡਾਕਟਰ ਨੇ ਲੱਕੀ ਨਾਮ ਰੱਖਿਆ ਸੀ ਮੇਰਾ।
ਠੀਕ ਹੈ, ਵੀ ਲੱਕੀ ਆ ਮੁੰਡਾ।
ਹਾਂਜੀ।
ਮੇਰੇ ਖਿਆਲ ਵੈਸੇ ਵੀ ਤੁਸੀਂ ਲੱਕੀ ਹੋ, ਤੁਸੀਂ ਤਾਂ ਸਾਰੀ ਸੁੱਖ ਸਹੂਲਤ ਹੀ ਦੇਖੀ ਆ।
ਨਹੀਂ ਨਹੀਂ।
Ankhila ਸਾਹਿਬ ਦਾ ਇੱਕ ਬੇਟੇ ਦੀ ਡੈਥ ਹੋ ਗਈ ਸੀ ਨਾ, ਤੁਸੀਂ ਉਹਦੀ ਫੋਟੋ ਵੀ ਬਣਾਈ ਹੋਈ ਆ, ਮੈਂ ਦਿਖਾ ਦਿਖਾਓ ਮਾੜਾ ਜਿਹਾ।
ਹਾਂਜੀ। ਹਾਂਜੀ।
ਵੱਡਾ ਭਾਈ ਹੋਣਾ ਚਾਹੀਦਾ ਸੀ, ਭਰਾ ਨਾ ਕਿਸੇ ਦਾ ਜਾਵੇ। ਬਾਕੀ ਰਿਸ਼ਤੇ ਤਾਂ ਸਾਰੇ ਪਿਆਰੇ ਹੀ ਹੁੰਦੇ ਨੇ, ਪਰ ਇੱਕ ਵੱਡੇ ਭਰਾ ਦਾ ਰਿਸ਼ਤਾ ਕੁਝ ਵੱਖਰਾ ਹੀ ਹੁੰਦਾ।
Ankhila ਸਾਹਿਬ ਦਾ ਇੱਕ ਬੇਟੇ ਦੀ ਡੈਥ ਹੋ ਗਈ ਸੀ ਹਨਾ, ਤੁਸੀਂ ਇਹਦੀ ਫੋਟੋ ਵੀ ਬਣਾਈ ਹੋਈ ਆ, ਮੈਂ ਦਿਖਾ ਦਿਖਾਓ ਮਾੜਾ ਜਿਹਾ ਇੱਥੇ।
ਹਾਂਜੀ। ਹਾਂਜੀ।
ਅਹ, ਦੇਖੋ ਤੁਸੀਂ ਹਨਾ, ਮਤਲਬ ਇਹ ਪਿਆਰ ਦੀ ਗੱਲ ਆ ਤੇ ਵੱਡਾ ਬਾਈ।
ਹੂੰ, ਵੱਡਾ ਬਾਈ।
ਅੱਛਾ, ਇਹ ਇਹ ਉਹਨਾਂ ਦੇ ਬਚਪਨ ਦੀ ਫੋਟੋ ਆ?
ਹਾਂ, ਇਹ ਬਚਪਨ ਦੀ ਫੋਟੋ, ਮੈਂ ਉਦੋਂ ਬਹੁਤ ਛੋਟਾ ਹੁੰਦਾ ਸੀ ਜਦੋਂ ਡੈਥ ਹੋ ਗਈ ਸੀ ਵੀਰੇ ਦੀ। ਮੈਂ ਤਾਂ ਦੇਖਿਆ ਵੀ ਨਹੀਂ ਸੀ।
ਅੱਛਾ, ਉਹ ਉਹ ਵੱਡਾ ਸੀ ਤੁਹਾਡੇ ਤੋਂ?
ਹਾਂਜੀ, ਉਹ ਵੱਡੇ ਸੀਗੇ, ਮੈਂ ਤਾਂ ਦੇਖਿਆ ਵੀ ਨਹੀਂ ਵੀਰੇ ਨੂੰ।
ਅੱਛਾ, ਤੁਸੀਂ ਉਦੋਂ ਤੁਹਾਡੀ ਏਜ ਕਿੰਨੀ ਸੀ ਜਦੋਂ ਡੈਥ ਹੁੰਦੀ ਆ?
ਮੈਂ ਸਾਲ ਤੋਂ ਛੋਟਾ ਸੀ।
ਸਾਲ ਤੋਂ ਛੋਟੇ ਸੀ।
ਹਾਂਜੀ।
ਉਹ ਕਿੰਨੇ ਸਾਲ ਦੇ ਸੀ?
ਉਹ ਤਿੰਨ ਸਾਲ ਦੇ ਸੀਗੇ।
ਤਿੰਨ ਸਾਲ ਦੇ ਸੀਗੇ।
ਹਾਂਜੀ।
ਤੇ ਸਿਸਟਰ ਤੁਹਾਡੇ ਦੋਵਾਂ ਤੋਂ ਛੋਟੇ ਨੇ?
ਨਹੀਂ, ਸਿਸਟਰ ਸਾਡੇ ਦੋਨਾਂ ਤੋਂ ਵੱਡੇ ਨੇ।
ਅੱਛਾ, ਉਹ ਦੋਨਾਂ ਤੋਂ ਵੱਡੇ ਨੇ।
ਹਾਂਜੀ।
ਤਾਂ ਫਿਰ ਉਹ ਉਹ ਦੌਰ ਦੀ ਗੱਲ ਮਾਤਾ ਕਿਵੇਂ ਦੱਸਦੇ ਹੁੰਦੇ ਆ, ਮਤਲਬ ਕਿਉਂਕਿ ਤੁਸੀਂ ਜੇ ਅੱਜ ਫੋਟੋ ਬਣਾਈ ਆ ਤਾਂ ਕਿਉਂਕਿ ਤੁਹਾਡੇ ਤੇ ਤਾਂ ਦੱਸੀਆਂ ਗੱਲਾਂ ਦਾ ਹੀ ਅਸਰ ਹੋਣਾ, ਤਾਂ ਫਿਰ ਕੀ ਅਸਰ ਹੋਇਆ ਕਿ ਯਾਰ ਜੇ ਅੱਜ ਉਹ ਵੀ ਹੁੰਦਾ ਤਾਂ, ਕਿਉਂਕਿ ਕਹਿੰਦੇ ਨਹੀਂ ਹੁੰਦੇ ਵੀ ਕੱਲੀ ਹੋਵੇ ਨਾ ਬਣਾਂ ਦੇ ਵਿੱਚ ਲੱਕੜੀ, ਤੇ ਉਹ ਕਹਿੰਦੇ ਵੀ ਕੱਲਾ ਤਾਂ ਫਿਰ ਕੱਲਾ ਹੀ ਹੁੰਦਾ, ਵੀ ਅੱਜ ਫੀਲ ਕਰਦੇ ਹੋ ਵੀ ਜੇ ਵੱਡਾ ਭਰਾ ਨਾਲ ਹੁੰਦਾ?
ਹਾਂਜੀ। ਹੂੰ। ਹਾਂਜੀ। ਹਾਂਜੀ, ਕਰਦੇ ਹਾਂ ਫਿਰ ਵੀ ਵੱਡਾ ਭਾਈ ਹੋਣਾ ਚਾਹੀਦਾ ਸੀ, ਭਰਾ ਨਾ ਕਿਸੇ ਦਾ ਜਾਵੇ।
ਹੂੰ
ਬਾਕੀ ਰਿਸ਼ਤੇ ਤਾਂ ਸਾਰੇ ਪਿਆਰੇ ਹੀ ਹੁੰਦੇ ਨੇ, ਪਰ ਇੱਕ ਵੱਡੇ ਭਰਾ ਦਾ ਰਿਸ਼ਤਾ ਕੁਝ ਵੱਖਰਾ ਹੀ ਹੁੰਦਾ।
ਹੂੰ
ਵੀ ਹਰ ਇੱਕ ਥਾਂ 'ਤੇ ਜੇ ਕਿਸੇ ਵੀ ਚੀਜ਼ ਦੀ ਪ੍ਰੋਬਲਮ ਆਉਣੀ, ਥਾਪੜਾ ਦੇਣਾ ਵੀ ਚੱਲ ਬਈ ਕੋਈ ਚੱਕਰ ਨਹੀਂ, ਚੱਕ ਦਾਂਗੇ, ਇਹ ਹੋ ਜਾਊਗਾ।
ਹੂੰ
ਇੱਕ ਹੁੰਦਾ। ਬਾਕੀ ਮੰਮਾ ਜ਼ਿਆਦਾ ਯਾਦ ਕਰਨ ਨਹੀਂ ਦਿੰਦੇ।
ਅੱਛਾ।
ਹਾਂ, ਕਿਉਂ ਫਿਰ ਜ਼ਿਆਦਾ ਮੂਡ ਖਰਾਬ ਹੋ ਜਾਂਦਾ ਉਹਨਾਂ ਦਾ।
ਨਹੀਂ, ਪਰ ਇਹ ਤਾਂ ਤੁਹਾਨੂੰ ਯਾਦ ਕਰਾਉਂਦਾ ਹੋਣਾ ਜਿਹੜਾ ਫੋਟੋ ਬਣੀ ਆ, ਇਹ ਤਾਂ ਚੌਵੀ ਘੰਟੇ ਯਾਦ ਕਰਾਉਂਦਾ।
ਹਾਂਜੀ। ਹਾਂਜੀ, ਉਹ ਮੰਮਾ ਨੂੰ ਜਦੋਂ ਵੀ ਮਤਲਬ ਮੇਰੀ ਫੋਟੋ ਦੇਖਦੇ ਨੇ ਬਾਂਹ 'ਤੇ, ਉਹ ਉਹਨਾਂ ਨੇ ਬਾਂਹ ਫੜ ਕੇ ਮੱਥੇ ਨੂੰ ਲਾ ਲੈਣੀ, ਹਾਂ, ਜੱਫੀ ਪਾ ਲੈਣੀ ਮੇਰੀ ਬਾਂਹ ਨੂੰ ਹੀ।
ਹੂੰ ਅੱਛਾ ਅੱਛਾ, ਇਹ ਇਹ ਫੋਟੋ ਜਦੋਂ ਬ- ਮਤਲਬ ਟੈਟੂ ਬਣਾਇਆ ਉਦੋਂ ਦੱਸਿਆ ਸੀਗਾ ਵੀ ਮੈਂ ਮੰਮੀ ਅੱਜ ਟੈਟੂ ਬਣਾਉਣ ਚੱਲਿਆ ਜਾਂ?
ਹਾਂਜੀ, ਮੈਂ ਦੱਸਿਆ ਸੀ ਇਹਨਾਂ ਨੂੰ, ਮੇਰੇ ਵੈਸੇ ਹੀ ਦਿਮਾਗ 'ਚ ਆਇਆ ਵੀ ਮੈਂ ਟੈਟੂ ਬਣਵਾਉਣਾ।
ਹੂੰ
ਇਹ ਮੈਨੂੰ ਰੋਕਦੇ ਸੀ, ਕਹਿੰਦੇ ਵੀ ਨਹੀਂ ਬਣਵਾਉਣਾ।
ਠੀਕ ਹੈ।
ਮੈਂ ਕਿਹਾ ਵੀ ਨਹੀਂ ਪਲੀਜ਼, ਮੈਂ ਬਣਵਾਉਣਾ ਹੀ ਬਣਵਾਉਣਾ। ਫਿਰ ਕਹਿੰਦੇ ਚਲੋ ਬਣਵਾ ਲਓ। ਅਤੇ ਜਦੋਂ ਮੈਂ ਟੈਟੂ ਬਣਵਾਇਆ, ਉਦੋਂ ਹੀ ਮੈਨੂੰ ਇਮੋਸ਼ਨਲ ਹੋ ਗਏ ਸੀਗੇ ਮੰਮਾ ਪਾਪਾ ਦੋਨੋਂ।
ਨਹੀਂ, ਪਰ ਪਰ ਬਾਈ ਇੱਕ ਨਾ, ਚਲੋ ਤੁਸੀਂ ਸਮਝਦਾਰ ਵੀ ਹੋ, ਇਸ ਗੱਲ ਆਪਾਂ ਕਰ ਸਕਦੇ ਹਾਂ ਵੀ ਅੱਜ ਕੱਲ੍ਹ ਤਾਂ ਲੋਕੀ ਆਪਦੇ ਜਿਉਂਦੇ ਭਰਾ ਤੋਂ ਅੱਡ ਹੋ ਜਾਂਦੇ ਆ, ਕਿਸੇ ਨਿੱਕੀ ਜਿਹੀ ਗੱਲ ਤੇ ਤਰੇੜ ਪਾ ਕੇ ਬਹਿ ਜਾਂਦੇ ਆ, ਬੁਲਾਉਂਦੇ ਨਹੀਂ, ਪਰ ਤੁਹਾਡਾ ਭਰਾ ਜਿਹੜਾ ਦੁਨੀਆ ਦੇ ਵਿੱਚ ਹੈ ਨਹੀਂ, ਉਹਨੂੰ ਤੁਸੀਂ ਇੰਨੀ ਮੁਹੱਬਤ ਕਰਨੀ, ਇਹ ਬਹੁਤ ਵੱਡੀ ਗੱਲ ਆ।
ਹਾਂਜੀ। ਹਾਂਜੀ। ਹਾਂਜੀ।
ਇਹ ਸਾਰਾ ਕੁਝ ਕਿਵੇਂ ਆਉਂਦਾ ਫਿਰ?
ਬਸ ਪਾਪਾ ਮੰਮਾ ਨੇ ਸਿਖਾਇਆ ਜੀ ਸਾਰਾ ਕੁਛ, ਵੀ ਆਪ ਤੋਂ ਵੱਡੇ ਦੀ ਤਾਂ ਰਿਸਪੈਕਟ ਕਰਨੀ ਕਰਨੀ ਹੈ, ਬਾਕੀ ਇਹ ਤਾਂ ਖੂਨ ਦਾ ਰਿਸ਼ਤਾ ਸੀ।
ਠੀਕ ਹੈ। ਹੂੰ
ਮੈਂ ਦੇਖਿਆ ਵੀ ਨਹੀਂ ਮੇਰੇ ਵੀਰੇ ਨੂੰ, ਮੈਂ ਨਹੀਂ ਦੇਖਿਆ, ਬਟ ਇੱਕ ਅੰਦਰੋਂ ਹੀ ਪਤਾ ਨਹੀਂ ਕੀ ਤਾਰ ਜੁੜੀ ਹੋਈ ਆ ਵੀ ਜਦੋਂ ਵੀ ਮੈਂ ਗੱਲ ਕਰਦਾ, ਮੈਂ ਗਾਣਿਆਂ 'ਚ ਵੀ ਹਰ ਇੱਕ ਗਾਣੇ 'ਚ ਜ਼ਿਕਰ ਹੋਊਗਾ ਬਾਈ ਦਾ।
ਹੂੰ ਅੱਛਾ। ਹਾਂ, ਠੀਕ ਹੈ।
ਮੇਰਾ ਨਾਮ ਭਾਵੇਂ ਦੀ ਨਾ ਆਵੇ ਗਾਣੇ ਦੇ ਵਿੱਚ, ਪਰ ਬਾਈ ਦਾ ਮੇਰੇ ਜਿੰਨੇ ਗਾਣੇ ਆਉਣਗੇ ਨਾਮ ਹੋਊਗਾ।
ਅੱਛਾ, ਤੁਹਾਡਾ ਪ੍ਰਣਾਮ ਆ ਨਾ?
ਮੇਰਾ ਨਾਮ ਸੱਚਾ ਅਸਲੀ ਨਾਮ ਮੇਰਾ ਪ੍ਰਨਾਮ ਆ।
ਅੱਛਾ, ਇਹ ਇਹ ਕਿਹਨੇ ਰੱਖਿਆ ਪ੍ਰਣਾਮ?
ਹਾਂਜੀ, ਘਰ ਦਾ ਨਾਮ ਮੇਰਾ ਪ੍ਰਨਾਮ ਘਰਦਿਆਂ ਨੇ ਰੱਖਿਆ। ਮੇਰਾ ਲੱਕੀ ਨਾਮ ਰੱਖਿਆ ਸੀਗਾ, ਉਹ ਰੱਖਿਆ ਸੀ ਡਾਕਟਰ ਨੇ, ਕਿਉਂ ਮੇਰੀ ਜਨਮ ਡੇਟ ਸੀਗੀ ਜਿਹੜੀ, ਉਹ ਦੇਖ ਕੇ ਡਾਕਟਰ ਨੇ ਲੱਕੀ ਨਾਮ ਰੱਖਿਆ ਸੀ ਮੇਰਾ।
ਠੀਕ ਹੈ, ਵੀ ਲੱਕੀ ਆ ਮੁੰਡਾ।
ਹਾਂਜੀ।
ਮੇਰੇ ਖਿਆਲ ਵੈਸੇ ਵੀ ਤੁਸੀਂ ਲੱਕੀ ਹੋ, ਤੁਸੀਂ ਤਾਂ ਸਾਰੀ ਸੁੱਖ ਸਹੂਲਤ ਹੀ ਦੇਖੀ ਆ।
ਨਹੀਂ ਨਹੀਂ।